ਤੂੰ ਆਉਂਦਾ ਜਾਂਦਾ ਰਿਹਾ, ਹੁਣ ਧੰਨ ਗੁਰੂ ਨਾਨਕ ਦੇ ਰੂਪ ਵਿੱਚ ਆਉਣਾ ਹੈ। ਗੁਰੂ ਨਾਨਕ ਭਗਵਾਨ ਰਾਮਚੰਦਰ ਦੀ ਇਸੇ ਪੰਤਾਲੀਵੀਂ ਪੀੜ੍ਹੀ ਵਿੱਚੋਂ ਤੇ ਫਿਰ ਉਹਨਾਂ ਦਾ ਪੜਦਾਦਾ ਸੀਗਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਉਹਦਾ ਨਾਮ ਸੀ ਰਾਮ ਨਰਾਇਣ। ਭਗਵਾਨ ਰਾਮਚੰਦਰ ਦੀ ਪੀੜ੍ਹੀ ਵਿੱਚ ਪੰਤਾਲੀਵੀਂ ਦੁਰਾਤਮਾ ਥੋੜ੍ਹਾ ਜਿਹਾ ਪੰਤਾਲੀਵੀਂ ਪੀੜ੍ਹੀ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਉਣਾ ਹੈ। ਤੇ ਆਪਾਂ ਪੜਦਾਦੇ ਤੋਂ ਗੱਲ ਸ਼ੁਰੂ ਸ਼ੁਰੂ ਕਰ ਲਈਏ, ਚੱਲ ਥੋੜ੍ਹਾ ਪਿੱਛੇ ਚਲੇ ਜਾਂਦੇ ਹਾਂ, ਉੱਥੋਂ ਥੋੜ੍ਹੀ ਪੀੜ੍ਹੀ ਦੀ ਸਮਝ ਲੱਗ ਜਾਂਦੀ ਹੈ। ਉਹਦਾ ਨਾਮ ਸੀ ਰਾਮ ਨਰਾਇਣ। ਉਹਦੇ ਘਰੇ ਪੁੱਤਰ ਹੋਇਆ, ਉਹਦਾ ਨਾਮ ਸੀ ਸ਼ਿਵ ਨਰਾਇਣ। ਤੇ ਸ਼ਿਵ ਨਰਾਇਣ ਦੇ ਘਰੇ ਫਿਰ ਉਹ ਦੋ ਪੁੱਤਰ ਪੈਦਾ ਹੋਏ, ਇੱਕ ਮਹਿਤਾ ਕਾਲੂ ਜੀ, ਕਲਿਆਣ ਵੀ ਕਹਿੰਦੇ ਨੇ, ਤੇ ਭਾਈ ਲਾਲੂ ਜੀ, ਦੋ ਭਰਾ, ਦੋ ਪੁੱਤਰ ਪੈਦਾ ਹੋਏ। ਉਸ ਦੇ ਰਹਿੰਦੇ ਕਿੱਥੇ ਸੀ? ਅੰਮ੍ਰਿਤਸਰ ਦੀ ਧਰਤੀ ਤੇ। ਆਹ ਤਲਵੰਡੀ ਤੋਂ ਬਾਅਦ ਚ ਗਏ ਆ, ਕਰਤਾਰਪੁਰ ਵੀ ਬਾਅਦ ਵਿੱਚ ਵਸਾਇਆ। ਉਸ ਟਾਈਮ ਇਹ ਅੰਮ੍ਰਿਤਸਰ ਦੀ ਧਰਤੀ ਤੇ ਅੱਜ ਤਰਨਤਾਰਨ ਤਹਿਸੀਲ ਬਣ ਗਈ, ਤਹਿਸੀਲ ਸੀ ਪਹਿਲਾਂ, ਅੱਜ ਉਹ ਭਾਵੇਂ ਜ਼ਿਲ੍ਹਾ ਬਣ ਗਿਆ। ਤੇ ਡੇਰਾ ਸਾਹਿਬ ਦੇ ਲਾਗੇ ਨਾ ਪਿੰਡ ਆ ਪੈਰੋ ਚੋਹਲਾ ਸਾਹਿਬ ਦੇ ਲਾਗੇ ਕਹਿ ਲਓ, ਫਤਿਹਾਬਾਦ ਦੇ ਏਰੀਏ 'ਚ ਕਹਿ ਲਓ, ਉਸ ਪਿੰਡ ਵਿੱਚ ਪਾਤਸ਼ਾਹ ਰਹਿੰਦੇ ਸ਼ਿਵ ਰਾਮ ਜੀ ਦਾਦਾ ਜੀ, ਭਗਵਾਨ ਧੰਨ ਗੁਰੂ ਨਾਨਕ ਸਾਹਿਬ ਦੇ ਦਾਦਾ ਜੀ। ਉਸ ਪਿੰਡ ਦਾ ਨਾਮ ਸੀ ਪੱਠੇ ਪਿੰਡ। ਪੱਠੇ ਪਿੰਡ ਵਿੱਚ ਰਹਿੰਦੇ ਸੀਗੇ। ਪੱਠੇ ਪਿੰਡ ਵਿੱਚ ਉੱਥੇ ਸ਼ਿਵ ਨਾਰਾਇਣ ਜੀ ਰਹਿੰਦੇ ਸੀ, ਰਾਮ ਨਾਰਾਇਣ ਜੀ ਰਹਿੰਦੇ ਸੀ, ਉਹਨਾਂ ਦੇ ਪੜਦਾਦਾ। ਉੱਥੇ ਦਾਦਾ ਜੀ ਰਹਿੰਦੇ ਸੀਗੇ।
ਪਰ ਉਹ ਅਸੀਂ ਇੱਕ ਗੱਲ ਕਹਿੰਦੇ ਹਾਂ ਤੇ ਸੁਣਦੇ ਹਾਂ ਤੇ ਪੜ੍ਹਦੇ ਹਾਂ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਧੰਨ ਗੁਰੂ ਨਾਨਕ ਸਾਹਿਬ ਜੀ, ਜਿੱਥੇ ਦਾਣੇ ਨਾ ਸਾਡੇ ਕਰਮਾਂ 'ਚ ਲਿਖੇ ਹੋਏ, ਚੋਗ ਲਿਖੀ ਸਾਡੀ, ਉਹ ਚੋਗ ਨੇ ਸਾਨੂੰ ਉਸ ਤਰੀਕੇ ਥਾਂ ਉਸ ਕਿਸੇ ਨਾ ਕਿਸੇ ਢੰਗ ਨਾਲ ਲੈ ਜਾਣਾ ਉੱਥੇ। ਹੁਣ ਚੋਗ ਦੇਖੋ ਕਿਹੜੇ ਤਰੀਕੇ ਨਾਲ ਬਦਲਦੀ ਤੇ ਕਿੱਥੇ ਬਦਲਦੀ, ਕਿਵੇਂ ਬਦਲਦੀ ਹੈ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਦਾਦਾ ਸ਼ਿਵ ਨਾਰਾਇਣ ਜੀ ਦੇ ਦੋ ਪੁੱਤਰ ਹੋਏ, ਆਪਾਂ ਪਹਿਲਾਂ ਵਿਚਾਰ ਕੀਤੀ, ਮਹਿਤਾ ਕਾਲੂ ਜੀ, ਨਾਰਾਇਣ, ਨਾਰਾਇਣ ਵੀ ਕਹਿੰਦੇ ਆ, ਕਲਿਆਣ ਵਾਹਿਗੁਰੂ ਕਲਿਆਣ ਵੀ ਕਹਿੰਦੇ ਆ, ਤੇ ਭਾਈ ਲਾਲੂ ਜੀ, ਦੋ ਭਰਾ। ਹੁਣ ਜਿਹੜੇ ਮਹਿਤਾ ਕਾਲੂ ਜੀ ਸੀ ਨਾ, ਧੰਨ ਗੁਰੂ ਨਾਨਕ ਦੇ ਪਿਤਾ ਜੀ, ਉਹ ਪੜ੍ਹਨ ਵਿੱਚ ਬੜੇ ਤੇਜ਼ ਸੀਗੇ, ਬਹੁਤ ਪੜ੍ਹਨ ਵਿੱਚ ਤੇਜ਼ ਸੀਗੇ, ਬੜਾ ਦਿਮਾਗ ਕੰਮ ਕਰਦਾ ਸੀ, ਬਹੁਤ ਦਿਮਾਗ ਕੰਮ ਕਰਦਾ ਸੀ। ਹੁਣ ਇਧਰੋਂ ਦਾਣਾ ਪਾਣੀ ਨੇ ਲੈ ਕੇ ਜਾਣਾ ਰਾਏ ਭੋਏ ਦੀ ਤਲਵੰਡੀ, ਇੱਥੋਂ ਦਾਣੇ ਪਾਣੀ ਨੇ ਲੈ ਕੇ ਜਾਣਾ ਰਾਏ ਭੋਏ ਦੀ ਤਲਵੰਡੀ। ਰਾਏ ਭੋਏ ਦੀ ਤਲਵੰਡੀ ਕੀ ਸੀ? ਰਾਏ ਪੈਰੋ ਇੱਕ ਰਾਣਾ ਰਾਜਾ ਹੋਇਆ, ਰਾਜਪੂਤ ਸੀਗਾ। ਅਸੀਂ ਭੱਟੀ ਕਹਿੰਦੇ ਨਾਲ, ਭੱਟੀ ਰਾਜਪੂਤ ਸੀਗਾ, ਪਰ ਮੁਗਲਾਂ ਦੇ ਹਕੂਮਤ ਕਰਕੇ, ਜ਼ੋਰ ਹੋਣ ਕਰਕੇ ਬਹੁਤ ਬਹੁਤ ਵੱਡਿਆਂ ਵੱਡਿਆਂ ਰਾਜਪੂਤਾਂ ਨੇ ਇਸਲਾਮ ਧਾਰਨ ਕਰ ਲਿਆ। ਬਹੁਤ ਬਹੁਤ ਵੱਡਿਆਂ ਰਾਜਿਆਂ ਨੇ ਇਸਲਾਮ ਧਰਮ ਕਰ ਲਿਆ, ਡਰਦਿਆਂ ਨੇ, ਨਹੀਂ ਤਾਂ ਲੜਨਾ ਪੈਂਦਾ, ਮਰਨਾ ਪੈਂਦਾ ਸੀ। ਆਪਣੀ ਜਾਨ ਬਚਾਉਣ ਦੇ ਮਾਰਾਂ ਨੇ ਇਸਲਾਮ ਧਰਮ ਕਰ ਲਿਆ ਤੇ ਉਹਨਾਂ ਨੂੰ ਬਹੁਤ ਬਹੁਤ ਵੱਡੀਆਂ ਜਾਇਦਾਦਾਂ ਦੇ ਦਿੱਤੀਆਂ, ਚੌਧਰੀ ਬਣਾਤੇ, ਰਾਏ ਬਣਾਤੇ, ਆਗੂ ਬਣਾਤੇ, ਕਈ ਕਈ ਪਿੰਡ ਦੇ ਦਿੱਤੇ। ਅੱਜ ਜਿਸ ਧਰਤੀ ਦੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਅਸੀਂ, ਇੱਥੇ ਵੀ ਕਈਆਂ ਪਿੰਡਾਂ ਦੇ ਮਾਲਕ ਸੀਗੇ ਰਾਏ। ਉੱਥੇ ਥੋੜ੍ਹੀ ਜ਼ਮੀਨ ਦੀ ਜਾਇਦਾਦ ਦੀ ਢੇਰੀ ਜ਼ਿਆਦਾ ਸੀਗੀ ਤਲਵੰਡੀ। ਤੇ ਰਾਏ ਭੋਏ ਨੂੰ ਇਸ ਕਰਕੇ ਕਹਿੰਦੇ ਕਿ ਉਹ ਰਾਣੇ ਤੋਂ ਰਾਏ ਬਣਿਆ ਸੀਗਾ, ਤੇ ਰਾਏ ਨੇ ਉੱਥੇ ਪੰਦਰਾਂ ਸੌ ਕਿੱਲਾ ਪੰਦਰਾਂ ਸੌ ਕਿੱਲਾ ਉੱਥੇ ਉਹਦਾ ਸੀਗਾ, ਪੰਦਰਾਂ ਹਜ਼ਾਰ ਕਿੱਲਾ ਉੱਥੋਂ ਦਾ ਰਾਜ ਸੀ, ਰਾਜ, ਰਾਜ, ਰਾਜਾ ਸੀਗਾ। ਉਹਦੇ ਘਰੇ ਪੁੱਤਰ ਹੋਇਆ ਬੁਲਾਰ, ਰਾਏ ਬੁਲਾਰ, ਦੋਨਾਂ ਪਿਓ ਪੁੱਤਾਂ ਦਾ ਨਾਂ ਆ, ਸਾਂਝਾ ਨਾਂ। ਹੁਣ ਰਾਏ ਮਰ ਗਿਆ ਤੇ ਬ-, ਰਾ-, ਬੁਲਾਰ ਨੂੰ ਰਾਜ ਮਿਲ ਗਿਆ, ਗੱਦੀ ਮਿਲ ਗਈ। ਇੱਧਰੋਂ ਦਾਣਾ ਪਾਣੀ ਜਿਹੜਾ ਸੀ ਉਹ ਉਹਨੇ ਕੋਈ ਕਾਰਨ ਬਣਾਇਆ ਆਪਦਾ। ਇਹ ਸ਼ਿਵ ਨਾਰਾਇਣ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਦਾਦਾ ਜੀ ਇਹ ਉੱਥੇ ਜਾ ਵਸੇ। ਆਪਾਂ ਵੀ ਪਿਆਰੇ ਇੱਕ ਥਾਂ ਥੋੜ੍ਹੇ ਵਸੇ ਹਾਂ, ਆਪਾਂ ਵੀ ਇੱਕ ਥਾਂ ਥੋੜ੍ਹੇ ਵਸੇ ਹਾਂ। ਜੰਮੇ ਕਿਤੇ ਬੰਦਾ, ਜੰਮਦਾ ਕਿਤੇ ਆ, ਪਲਦਾ ਕਿਤੇ ਆ, ਮਰਦਾ ਕਿਤੇ ਆ। ਚੋਜ ਚੋਗ ਜਿਹੜੀ ਆ ਉਹ ਪਤਾ ਨਹੀਂ ਕਿੱਥੇ ਕਿੱਥੇ ਲੈ ਜਾਂਦੀ ਬੰਦੇ ਨੂੰ। ਚੋਗ ਜਿਹੜੀ ਸਾਡੀ ਦਾਣਾ ਪਾਣੀ ਜਿਹੜਾ ਉਹ ਪਤਾ ਨਹੀਂ ਕਿੱਥੇ ਕਿੱਥੇ ਲੈ ਜਾਂਦਾ ਹੈ। ਖੈਰ ਚਲੋ, ਚੋਗ ਦੇ ਕਾਰਨ, ਦਾਣੇ ਪਾਣੀ ਦੇ ਕਾਰਨ ਸ਼ਿਵ ਨਾਰਾਇਣ ਜੀ ਧੰਨ ਗੁਰੂ ਨਾਨਕ ਸਾਹਿਬ ਦਾਦਾ ਜੀ ਉਸ ਰੋਜ਼ ਰਾਏ ਭੋਜ ਦੀ ਤਲਵੰਡੀ ਵਿੱਚ ਜਾ ਵਸੇ। ਹੁਣ ਘਰ ਪਹਿਲਾਂ ਤੋਂ ਸੁਖੀ ਸੀਗਾ, ਉੱਥੇ ਜਾ ਕੇ ਵੀ ਕੋਈ ਜ਼ਮੀਨ ਜ਼ਮਾਨ ਲੈ ਲਈ। ਜਦੋਂ ਮਹਿਤਾ ਕਾਲੂ ਕਲਿਆਣ ਜੀ ਦੇ ਦਿਮਾਗ ਨੂੰ ਦੇਖਿਆ, ਪਿੰਡ 'ਚ ਪਤਾ ਹੀ ਲੱਗ ਜਾਂਦਾ, ਪਿੰਡ ਜਿੱਥੇ ਰਹਿੰਦਾ ਹੋਵੇ ਬੰਦਾ ਵੀ ਆਹ ਬੰਦਾ ਬਹੁਤ ਸਿਆਣੀਆਂ ਗੱਲਾਂ ਕਰਦਾ ਤੇ ਪੜ੍ਹਿਆ ਲਿਖਿਆ ਬਹੁਤ ਹੈ। ਉਸ ਟਾਈਮ ਦਾ ਪੜ੍ਹਿਆ ਲਿਖਿਆ ਤੇ ਸਿਆਣਾ ਜਿਹੜਾ ਸੀ ਮਹਿਤਾ ਕਾਲੂ ਕਲਿਆਣ ਜੀ ਸੀ। ਉਹਨੇ ਰਾਏ ਬੁਲਾਰ ਨੇ ਪਟਵਾਰੀ ਰੱਖ ਲਿਆ। ਪਟਵਾਰੀ ਉਸ ਟਾਈਮ ਦਾ ਪਿਆਰੋ ਏਦਾਂ ਕਰੀਏ ਮਾਲ ਮੰਤਰੀ, ਸਾਰਾ ਇਸ ਪੰਦਰਾਂ ਹਜ਼ਾਰ ਕਿੱਲੇ ਦਾ ਜਿਹੜਾ ਲੇਖਾ ਜੋਖਾ ਸੀ ਉਹ ਪਟਵਾਰੀ ਦੇ ਹੱਥ ਸੀਗਾ। ਤੇ ਫਿਰ ਏਡੇ ਵੱਡੇ ਰਾਜ ਦਾ ਪਟਵਾਰੀ, ਉੱਥੇ ਪੈਸੇ ਦੀ ਕੀ ਕਮੀ ਸੀ, ਕਮੀ ਸੀ ਤੇ ਤਨਖਾਹ ਦੀ ਕੀ ਕਮੀ ਸੀ। ਇੱਕ ਛੋਟਾ ਰਾਜਾ ਸੀ ਸਮਝ ਲਓ, ਏਡੀ ਵੱਡੀ ਜਾਇਦਾਦ ਦਾ ਮਾਲਕ।
ਇੱਥੇ ਹੁਣ ਜਾ ਕੇ ਪਿਆਰਿਓ ਬਸਣਾ ਸ਼ੁਰੂ ਕੀਤਾ ਤੇ ਲਾਗੇ ਲਾਗੇ ਚਰਚਾ ਹੋ ਗਈ ਬਹੁਤ ਜ਼ਿਆਦਾ। ਮਹਿਤਾ ਕਾਲੂ ਜੀ ਦੀ ਬਹੁਤ ਲਾਗੇ ਲਾਗੇ ਚਰਚਾ ਹੋ ਗਈ। ਹੁਣ ਅੱਗੇ ਪੀੜ੍ਹੀ ਚੱਲਦੀ ਪਿਆਰਿਓ, ਸੰਬੰਧ ਚੱਲਦਾ ਚੱਲਦਾ ਏ। ਜਵਾਨ ਹੋ ਗਏ, ਸ਼ਾਦੀ ਦਾ ਸਮਾਂ ਆ ਗਿਆ, ਰਿਸ਼ਤਾ ਜੁੜ ਗਿਆ ਪਿਆਰਿਓ ਲਾਹੌਰ ਜ਼ਿਲ੍ਹੇ ਵਿੱਚ। ਲਾਹੌਰ ਜ਼ਿਲ੍ਹੇ ਵਿੱਚ ਸੰਬੰਧ ਜੁੜ ਗਏ। ਉੱਥੇ ਇੱਕ ਰਾਮਾ ਜੀ ਰਹਿੰਦਾ ਸੀ, ਰਾਮਾ ਜੀ ਖੱਤਰੀਆਂ ਦਾ ਘਰ, ਰਾਮਾ ਜੀ ਰਹਿੰਦਾ ਸੀ। ਉਹਨਾਂ ਦੇ ਘਰ ਉਹਦਾ ਨਾਮ, ਉਹਨਾਂ ਨਾਂ ਸੀ ਭਰਾਈ, ਉਹਨਾਂ ਘਰ ਵਾਲੀ ਦਾ। ਉੱਥੇ ਵਿਆਹੇ ਗਏ।